Delhi ਕਿਸਾਨ ਮੋਰਚੇ ਲਈ ਵੱਧ ਤੋਂ ਵੱਧ ਯੋਗਦਾਨ ਪਾਉਣ ਲਈ ਹਰ ਇੱਕ ਵਰਗ ਅੱਗੇ ਆ ਰਿਹਾ ਹੈ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਸੇਖੂ ਵਿਖੇ ਕਿਸਾਨ ਪਰਿਵਾਰ ਵੱਲੋਂ ਇੱਕ ਨਵੀਂ ਪਿਰਤ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਪਿੰਡ ਦੇ ਇੱਕ ਕਿਸਾਨ ਪਰਿਵਾਰ ਵੱਲੋਂ ਉਹਨਾਂ ਦੇ ਪੁੱਤਰ ਅਭਿਜੀਤ ਦੇ ਵਿਆਹ ਦੇ ਵਿੱਚ ਸ਼ਗਨ ਇਕੱਠਾ ਕਰਨ ਦੀ ਬਜਾਏ ਇੱਕ ਗੋਲਕ ਲਗਾ ਕੇ ਦਿੱਲੀ Kisan Andolan ਲਈ ਪੈਸੇ ਇਕੱਠੇ ਕੀਤੇ ਗਏ ਨੇ। ਇਹ ਪੈਸਾ ਦਿੱਲੀ ਭੇਜਿਆ ਜਾਏਗਾ। ਮੋਰਚੇ ਦੇ ਵਿੱਚ ਸ਼ਾਮਲ ਹੋਏ ਕਿਸਾਨਾਂ ਨੂੰ ਕਿਸੇ ਚੀਜ਼ ਦੀ ਕਮੀ ਨਾ ਆਏ, ਇਸ ਲਈ ਪਰਿਵਾਰ ਨੇ ਇੱਕ ਨਵੀਂ ਮਿਸਾਲ ਕਾਇਮ ਕੀਤੀ ਹੈ।
ਇਹ ਇਸੇ ਤਰ੍ਹਾਂ ਹੀ ਦਿਮਾਗ 'ਚ ਆਈ ਜੀ, ਥੋੜ੍ਹਾ ਕੁਛ ਡਿਫਰੈਂਟ ਕਰਨਾ ਸੀ, ਕਿਸਾਨੀ ਦੀ ਮਦਦ ਕਰਨੀ ਸੀਗੀ, ਤੋ ਉਹ ਬਸ ਇੱਦਾਂ ਹੀ ਸੰਜੋਗ ਬਣ ਗਏ ਵੀ ਉਦੋਂ ਵਿਆਹ ਦਾ ਵਿਆਹ ਦਾ ਬਣ ਗਿਆ ਅਤੇ ਫਿਰ ਆਪਾਂ ਇੱਦਾਂ ਹੀ ਸੋਚ ਕੇ ਵੀ ਜਿਹੜਾ ਸ਼ਗਨ ਦਾ ਪੈਸਾ ਹੋਊਗਾ ਆਪਾਂ ਸਾਰਾ ਦਿੱਲੀ ਭੇਜਣਾ।
ਸਾਡੇ ਸਾਰੇ ਪਰਿਵਾਰ ਨੇ ਸੋਚਿਆ ਗਿਆ ਵੀ ਆਪਣਾ ਤਾਂ ਚਲੋ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਆਪਾਂ ਕੋਈ ਇੰਜੋਏ ਕਰ ਰਹੇ ਹਾਂ, ਪਰ ਉੱਥੇ ਕਿਸਾਨ ਵਿਚਾਰੇ ਠੰਡ ਦੇ ਵਿੱਚ ਆਪਣੀ ਖਾਤਰ ਹੀ ਉੱਥੇ ਸੰਘਰਸ਼ ਤੇ ਬੈਠੇ ਹੋਏ ਨੇ, ਉਹਨਾਂ ਲਈ ਕੁਛ ਨਾ ਕੁਛ ਕਰਨਾ ਚਾਹੀਦਾ ਪਰਿਵਾਰ ਨੂੰ। ਲੈਣੀ ਚਾਹੀਦੀ ਹੈ ਜੀ, ਹਰ ਕਿਸੇ ਨੂੰ ਇਹ 'ਚ ਹਿੱਸਾ ਪਾਉਣਾ ਚਾਹੀਦਾ, ਜਿੰਨੇ ਜੋਗੇ ਹੈਗੇ ਆਪਾਂ ਉਹਨਾਂ ਕਰਨਾ ਚਾਹੀਦਾ ਸਭ ਨੂੰ।
ਅਭਿਜੀਤ ਵਾਂਗ ਬਾਕੀ ਨੌਜਵਾਨ ਪੀੜ੍ਹੀ ਨੂੰ ਵੀ ਵੱਧ ਤੋਂ ਵੱਧ ਕਿਸਾਨੀ ਸੰਘਰਸ਼ ਦਾ ਹਿੱਸਾ ਬਣਨਾ ਚਾਹੀਦਾ ਹੈ, ਤਾਂ ਜੋ ਦਿੱਲੀ ਦੇ ਬਾਰਡਰਾਂ ਤੇ ਡਟੇ ਹੋਏ ਕਿਸਾਨਾਂ ਤੱਕ ਜ਼ਰੂਰੀ ਵਸਤੂਆਂ ਪਹੁੰਚ ਸਕਣ।